ਕਰੀਬ ਦੋ ਦਿਨ ਪਹਿਲਾਂ ਸ੍ਰੀ ਅਨੰਦਪੁਰ ਸਾਹਿਬ ਰੇਲਵੇ ਸਟੇਸ਼ਨ ਦੇ ਨਜ਼ਦੀਕ ਰੇਲਵੇ ਲਾਈਨ ਦੇ ਕੋਲ ਇੱਕ ਕੁਝ ਪ੍ਰਵਾਸੀ ਲੁਟੇਰਿਆਂ ਵੱਲੋਂ ਇੱਕ ਆਸਟ੍ਰੇਲੀਅਨ ਨਾਗਰਿਕ ਨਾਲ ਕੁੱਟਮਾਰ ਕਰ ਉਸ ਨੂੰ ਰੂਪ ਵਿੱਚ ਜ਼ਖਮੀ ਕਰ ਦਿੱਤਾ ਸੀ ਤੇ ਉਸ ਦਾ ਸਾਰਾ ਸਮਾਨ ਲੁੱਟ ਲਿਆ ਗਿਆ ਸੀ, ਜਿਸ ਤੇ ਰੇਲਵੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਉਕਤ ਲੁਟੇਰਿਆਂ ਵਿੱਚੋਂ ਚਾਰ ਲੁਟੇਰਿਆਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਿਲ ਕੀਤੀ ਹੈ। ਪੁਲਿਸ ਨੇ ਇਨ੍ਹਾਂ ਕੋਲੋਂ ਕੁਝ ਕੀਮਤੀ ਸਮਾਨ ਵੀ ਬਰਾਮਦ ਕਰ ਲਿਆ ਗਿਆ ਹੈ, ਜਦਕਿ ਪਾਸਪੋਰਟ ਸਹਿਤ ਹੋਰ ਸਮਾਨ ਬਰਾਮਦ ਕਰਨਾ ਬਾਕੀ ਹੈ। ਰੇਲਵੇ ਪੁਲਿਸ ਮੁਤਾਬਿਕ ਇਨ੍ਹਾਂ ਦਾ ਰਿਮਾਂਡ ਹਾਸਿਲ ਕਰ ਬਾਕੀ ਲੁਟੇਰਿਆਂ ਤੱਕ ਪਹੁੰਚ ਕੀਤੀ ਜਾਵੇਗੀ। ਵੇਖੋ ਪੂਰੀ ਰਿਪੋਰਟ। PB prime update ਦੇ ਲਈ ਗਗਨ ਪੰਬਰਾ ਦੀ report।
Um, yeah, I just want to thank the, the Punjab Police for all of their hard work. I mean, seeing the whole group of them work um, tirelessly day and night um, to help solve the case, to apprehend the suspects. Um, and they've been like very friendly and, um, you know, very helpful along the way. So uh, I really want to thank them for all of their hard work.
ਮਿਤੀ ਸੱਤ ਚਾਰ ਨੂੰ ਇੱਕ ਟੂਰਿਸਟ ਸੀ, ਬੇਸਿਕਲੀ ਉਹ ਆਸਟ੍ਰੇਲੀਆ ਦੇ ਆ, ਵੈਸਟ ਆਸਟ੍ਰੇਲੀਆ ਨੂੰ ਬਿਲੋਂਗ ਕਰਦੇ ਆ, ਮਿਸਟਰ ਪਿਓਕਨ।
ਜੀ।
ਉਹ ਅਨੰਦਪੁਰ ਸਾਹਿਬ ਆਏ ਸੀ ਤੇ ਉਹ ਰੇਲਵੇ ਲਾਈਨਾਂ ਤੇ ਕਿਤੇ ਸ਼ਾਇਦ ਉਹ ਸਮੋਕਿੰਗ ਵਗੈਰਾ ਕਰਨ ਲਈ ਚਲੇ ਗਏ ਤੇ ਉੱਥੇ ਉਹਨਾਂ ਨੂੰ ਕੁਝ ਅਨਨਾਊਨ ਅਪਰੋਕਸੀਮੇਟ ਦਸ ਆਦਮੀ ਲਿਖਿਆ ਉਹਨਾਂ ਨੇ, ਉਹ ਉਹਨਾਂ ਨੂੰ ਮਿਲੇ ਤੇ ਉਹਨਾਂ ਨੇ ਉਹਦੇ ਨਾਲ ਮਾਰਕੁੱਟ ਕੀਤੀ ਅਤੇ ਉਹਨਾਂ ਦਾ ਜਿਹੜਾ ਸਮਾਨ ਸੀ ਉਹ ਖੋਹ ਲਿਆ ਤੇ ਜਿਹਦੇ 'ਚ ਕਾਫੀ ਸਮਾਨ ਸੀ ਉਹਨਾਂ ਦਾ।
ਜੀ।
ਉਸ ਤੋਂ ਬਾਅਦ ਉਹਨਾਂ ਨੂੰ ਉੱਥੇ ਇੱਕ ਪ੍ਰਾਈਵੇਟ ਆਦਮੀ ਗੁਰਵਿੰਦਰ ਸਿੰਘ ਉਹ ਸਿਵਲ ਹਸਪੀਟਲ ਲੈ ਗਿਆ ਤੇ ਸਾਨੂੰ ਕਰੀਬ ਕਰੀਬ ਦਸ ਵਜੇ ਸਾਨੂੰ ਇਤਲਾਹ ਮਿਲ ਗਈ ਸੀ ਸੱਤ ਤਰੀਕ ਨੂੰ। ਤੇ ਉਸ ਤੋਂ ਬਾਅਦ ਉਹ ਡਾਕਟਰ ਸਾਹਿਬ ਤੋਂ ਉਹਨਾਂ ਦੀ ਫਿਟਨੈਸ ਦੇ ਮੁਤੱਲਕ ਪਤਾ ਕੀਤਾ ਤੇ ਉਹ ਅਨਫਿਟ ਸੀ। ਕੱਲ੍ਹ ਫਿਰ ਉਹਨਾਂ ਦਾ ਫਿਟਨੈਸ ਲੈ ਕੇ ਉਹਨਾਂ ਦੀ ਸਟੇਟਮੈਂਟ ਰਿਕਾਰਡ ਕੀਤੀ ਤੇ ਡਕੈਤੀ ਸੈਕਸ਼ਨ ਜਿਹੜੀਆਂ ਹੈਗੀਆਂ ਉਹਦੇ ਤਹਿਤ ਅਸੀਂ ਤਿੰਨ ਸੌ ਦਸ ਮੁਕੱਦਮਾ ਦਰਜ ਕਰਕੇ ਜਿਹੜੀ ਤਫਤੀਸ਼ ਸ਼ੁਰੂ ਕੀਤੀ। ਤੇ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਚਾਰ ਜਿਹੜੇ ਇਹਦੇ 'ਚ ਅਕਿਊਜ਼ਡ ਹੈ ਮਦਈ ਦੀ ਸ਼ਨਾਖਤ ਤੇ ਤੇ ਔਰ with the help of civilian citizen ਅਸੀਂ ਉਹਨਾਂ ਨੂੰ ਐਪਰੀਹੈਂਡ ਕਰਕੇ ਅਰੈਸਟ ਕਰ ਲਿਆ ਤੇ ਉਹਨਾਂ ਕੋਲੋਂ ਰੋਬਰੀ ਕੀਤਾ ਹੋਇਆ ਜਿਹੜਾ ਸਮਾਨ ਸੀ ਥ੍ਰੀ ਆਰਟੀਕਲਸ, ਤਿੰਨ ਚੀਜ਼ਾਂ ਬਰਾਮਦ ਕਰ ਲਈਆਂ ਵੱਖ ਵੱਖ ਬੰਦਿਆਂ ਤੋਂ।
ਹੂੰ।
ਤੇ ਹੁਣ ਅਸੀਂ ਜਿਹੜੇ ਇਹਨਾਂ ਦੇ ਸਾਥੀ ਹਨ ਉਹਨਾਂ ਦੇ ਕੋਈ ਪਰਮਾਨੈਂਟਲੀ ਐਡਰੈਸ ਜਾਂ ਨਾਮ ਪਤਾ ਨਹੀਂ ਇਹਨਾਂ ਨੂੰ ਹਜੇ ਤੱਕ ਮਾਲੂਮ ਹੈ, ਫਿਰ ਵੀ ਅਸੀਂ ਇਹਨਾਂ ਦਾ ਅੱਜ ਕੋਰਟ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲਵਾਂਗੇ ਅਤੇ ਹੋਰ ਬਰਾਮਦਗੀ ਕਰਵਾਉਣ ਅਤੇ ਇਹਨਾਂ ਦੇ ਸਾਥੀਆਂ ਦੇ ਨਾਮ ਪਤਾ ਅਤੇ ਉਹਨਾਂ ਦੇ ਐਡਰੈਸ ਪਤਾ ਕਰਾਂਗੇ ਤੇ ਹੋਰ ਇਹਨਾਂ ਨੇ ਕਿਹੜੀਆਂ ਇਹੋ ਜਿਹੀ ਵਾਰਦਾਤਾਂ ਕੀਤੀਆਂ ਉਹਦੇ ਬਾਰੇ ਵੀ ਪਤਾ ਕੀਤਾ ਜਾਊਗਾ ਤੇ ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਊਗਾ।
ਹੂੰ। ਮਾਮਲਾ ਜਿਹੜਾ ਦਸ ਬੰਦੇ
ਫਿਲਹਾਲ ਅਸੀਂ ਜਿਹੜਾ ਇੱਕ ਅਕਿਊਜ਼ਡ ਕਪਲ ਹੈ ਉਹ ਤੋਂ ਅਸੀਂ ਏਅਰਪੈਡ ਬਰਾਮਦ ਕੀਤਾ ਤੇ ਸੋਹਣ ਲਾਲ ਤੋਂ ਅਸੀਂ ਐਪਲ ਘੜੀ ਸਮਾਰਟ ਵਾਚ ਉਹਦੀ ਉਹ ਬਰਾਮਦ ਕਰ ਲਈ ਤੇ ਰਾਮ ਕੁਮਾਰ ਤੋਂ ਏਅਰ ਟੈਗ ਅਤੇ ਜਿਹੜਾ ਤਰਸ਼ੂਲ ਹੈ ਇਹ ਤੋਂ ਫਿਲਹਾਲ ਹਜੇ ਬਰਾਮਦਗੀ ਕੋਈ ਨਹੀਂ ਹੋਈ ਹੈ।
ਇਹ ਜਿਹੜੇ
ਉਹ ਬੰਦੇ ਬੇਸਿਕਲੀ ਬਿਹਾਰ ਦੇ ਆ, ਇੱਕ ਬੇਸਿਕਲੀ ਬੰਦਾ ਨੇਪਾਲ ਦਾ ਤੇ ਇੱਕ ਕੁੰਬੜਾ ਮੋਹਾਲੀ, ਤੇ ਇਹਦੇ ਜਿਹੜਾ ਮੋਹਾਲੀ ਵਾਲਾ ਕੁੰਬੜਾ ਵਾਲਾ, ਇਹਦੇ ਅਗੇਂਸਟ ਇੱਕ ਮੁਕੱਦਮਾ ਪਹਿਲਾਂ ਵੀ ਚੋਰੀ ਦਾ ਥਾਣੇ ਸੁਹਾਣੇ ਵਿੱਚ ਦਰਜ ਹੈ ਦੋ ਹਜ਼ਾਰ ਬਾਈ ਦਾ।
ਜੀ। ਜੀ।
ਅੱਗੇ ਵਾਸਤੇ ਅਸੀਂ ਉਹਨਾਂ ਨਾਲ ਮਿਲ ਕੇ ਤੇ ਇਹੋ ਜਿਹੇ ਬੰਦਿਆਂ ਨੂੰ ਅਸੀਂ ਰੇਲਵੇ ਟਰੈਕ ਤੇ ਅਹ, ਕਰਾਂਗੇ ਡਿਟੈਕਟ ਤੇ ਜਾਂ ਜਿੱਥੇ ਵੀ ਕਿਤੇ ਹੋਰ ਪਾਸੇ ਮਿਲ ਮਿਲਦੇ ਹੋਏ ਲੱਭਾਂਗੇ ਇਹਨਾਂ ਨੂੰ। ਇਹਨਾਂ ਕੋਲ ਫਿਲਹਾਲ ਕਿਸੇ ਕੋਲ ਨਾ ਕੋਈ ਆਧਾਰ ਕਾਰਡ ਹੈ, ਨਾ ਹੀ ਕੋਈ ਹੋਰ ਪੈਨ ਕਾਰਡ ਹੈ, ਨਾ ਕੋਈ ਆਇਡੈਂਟੀਫਿਕੇਸ਼ਨ ਦੀ ਕੋਈ ਚੀਜ਼ ਨਹੀਂ ਹੈ।
ਜੀ।